ਅੱਜ 1 ਦਸੰਬਰ ਨੂੰ ਪੂਰੀ ਦੁਨੀਆ ਵਿੱਚ ਏਡਜ਼ ਮਨਾਇਆ ਜਾਂਦਾ ਔਰ ਇਸ ਤੋਂ ਅਸੀਂ ਬਚਣਾ ਕਿੱਦਾਂ ਇਹਨੂੰ ਪ੍ਰੋਵੈਂਸ਼ਨਸ ਸਾਨੂੰ ਕੀ ਕੀ ਚੀਜ਼ਾਂ ਜ਼ਰੂਰੀ ਹੈ ਜਿਹਦੇ ਲਈ ਜਿਹੜੀ ਜਾਣਕਾਰੀ ਹਰ ਸਾਲ ਸਾਂਝੀ ਕੀਤੀ ਜਾਂਦੀ ਹੈ ਅਵੇਰਨੈਸ ਦੇ ਤੌਰ ਤੇ ਔਰ ਮੈਂ ਮਹਿਸੂਸ ਕਰਦਾ ਪੀ ਦਾ ਜ਼ਰੂਰੀ ਵੀ ਹਰ ਸਾਲ ਔਰ ਅੱਜ ਜਿਹੜਾ ਗਵਰਨਮੈਂਟ ਸਕੂਲ ਘੰਟਾ ਘਰ ਹੁਸ਼ਰਪੁਰ ਦੇ ਵਿੱਚ ਜਿਹੜੀ ਹੈ ਬੱਚਿਆਂ ਨੂੰ ਇਹਦੀ ਜਾਣਕਾਰੀ ਦਿੱਤੀ ਗਈ ਹੈ ਸਾਰੇ ਮੈਡੀਕਲ ਅਫੀਸਰ ਸਭਾ ਸਾਈਕੋਲੋਜੀ ਦੇ ਡਾਕਟਰ ਸਹਿਬਾਨ ਤੁਹਾਨੂੰ ਬਹੁਤ ਬੜੀ ਜਾਣਕਾਰੀ ਦਿੱਤੀ ਡਾਕਟਰ ਸਖਰ ਨੇ ਲੈ ਆਪ। ਔਰ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਆ। ਉਹਨੇ ਬੱਚਿਆਂ ਨੂੰ ਅੱਜ ਸ਼ਹਿਰ ਦੇ ਵਿੱਚ ਇਸ ਕਰਕੇ ਉਹ ਸ਼ਹਿਰ ਵੀ ਇਦਾਂ ਜਾਗਰੂਕ ਹੁੰਦਾ। ਤੇ ਅੱਜ ਇਹਨੂੰ ਇਟਸ ਇਜ਼ ਅ ਟਾਪ ਤੇ ਬਣਾ ਰਹੇ ਆ। ਇੱਕ ਰੈਲੀ ਦੇ ਰੂਪ ਦੇ ਵਿੱਚ ਅਸੀਂ ਜਿਹੜਾ ਇਹਦੀ ਸ਼ੁਰੂਆਤ ਇੱਥੋਂ ਘੰਟਾ ਕਰ ਤੋਂ ਹੋਏਗੀ। ਔਰ ਤਾਂ ਕਿ ਇਹ ਮੈਸੇਜ ਜਿਹੜਾ ਹੈ ਹਰ ਇੱਕ ਬੰਦੇ ਤੱਕ ਪਹੁੰਚੇ। ਆ ਤੁਹਾਡੇ মিডিਆ ਦੇ ذریعے ਵੀ ਸ਼ਹਿਰ ਚ ਰੈਲੀ ਹੋ ਰਹੀ ਹੈ ਵੀ ਸੋ ਮੈਂ ਬਹੁਤ ਖੁਸ਼ ਕਰਦਾ ਇਹ ਜਿਹੜੇ ਮੈਡੀਕਲ ਦੇ ਪ੍ਰੋਗਰਾਮ ਹੈ ਜਿੱਦਾਂ ਕਿ ਅਸੀਂ ਯੁੱਧ ਨਸ਼ਾ ਅਰੋਧ ਵੀ ਅੱਜ ਪ੍ਰੋਗਰਾਮ ਚੱਲਦੇ ਆ ਪੰਜਾਬ ਸਰਕਾਰ ਵੱਲੋਂ ਉਹ ਵੀ ਇਹਨਾਂ ਇੱਕ ਤਰ੍ਹਾਂ ਸੰਬੰਧਿਤ ਪ੍ਰੋਗਰਾਮ ਹੀ ਹੁੰਦੇ ਸਾਰੇ ਇਹ ਕਿਉਂਕਿ ਜਦੋਂ ਇਮਿਊਨਿਟੀ 弱 ਹੁੰਦੀ ਹੈ ਔਰ ਜਿਹੜਾ ਬੰਦਾ ਨਸ਼ੇ ਚਲਾ ਜਾਂਦਾ ਉਹਦੀ ਇਮਿਊਨਿਟੀ ਤਾਂ ਬਹੁਤ ਜਲਦੀ ਵੀਕ ਹੋ ਜਾਂਦੀ ਆ ਉੱਤੇ ਇਹਨਾਂ ਦੀ ਬਿਮਾਰੀਆਂ ਹੋਰ ਤਗੜਾ ਹਮਲਾ ਕਰਦੀਆਂ ਸੋ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ ਇਹਨਾਂ ਸਾਰੇ ਸਟਾਫ ਦਾ गवर्नमेंट स्कूल की सारी मैनेजमेंट का भी इन्होंने हर साल की तरह इन्होंने प्रोग्राम इतने रखे और एक बड़ी जानकारी क्योंकि बच्चे इतने साढ़े हरेक क्लास का बच्चा इतने पढ़ता हरेक क्लास का मतलब है हरेक वर्ग तो इतों आता बच्चा और पिंड तो लैके शहर तो लैके हरेक तरह तो का बच्चा इतने आ रहा और जल्दी जानकारी जी है हरेक तक पहुंचेगी तो मैं बहुत बहुत, बहुत फिर द्वारा शुक्रिया करता जय हिंद सैकटरी सिविल हॉस्पिटल हुशियारपुर अच्छ अवर्ल्ड एच आई वी एड्स डे बारे अभी इतने ਪੀ ਟੈਂਸ਼ਨ ਬਾਰੇ ਸਟਿਗਮਾ ਬਾਰੇ ਤੇ ਅਵੇਅਰਨੈਸ ਬਾਰੇ ਬੱਚਿਆਂ ਦੀ ਜਾਗਰੂਕਤਾ ਲਈ ਅਸੀਂ ਇੱਥੇ ਆਯੋਜਨ ਕੀਤਾ ਸੀ ਤੇ ਰੈਲੀ ਆਰਗੇਨਾਈਜ਼ ਕੀਤੀ ਹੈ ਇੱਥੇ ਸਾਡੇ ਸਤਾਰੀਓ ਐਮ ਐਲ ਏ ਸਰ ਵੀ ਆਏ ਸੀ ਤੇ ਸਿਵਲ ਹਸਪੀਟਲ ਟੀਮ ਦੀ ਅ ਸਿਵਲ ਹਸਪੀਟਲ ਦੀ ਟੀਮ ਵੀ ਆਈ ਸੀ ਅਸੀਂ ਯੂਥ ਨੂੰ ਅਵੇਅਰ ਕਰਨ ਲਈ ਜਿਹੜੇ ਸਕੂਲ ਦੇ ਬੱਚੇ ਹੈ ਜਿਹੜੇ ਅੱਗੇ ਸਾਡਾ ਭਵਿੱਖ ਨੇ ਉਹਨਾਂ ਨੂੰ ਅਵੇਅਰ ਕਰਨ ਲਈ ਬਹੁਤ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ ਇਸ ਕਰਕੇ ਅਸੀਂ ਇੱਥੇ ਬੱਚਿਆਂ ਨੂੰ ਐਡਜ਼ ਬਾਰੇ ਅ ਕਿਦਾਂ ਫੈਲਦਾ ਹੈ ਕਿਦਾਂ ਨਹੀਂ ਫੈਲਦਾ ਹੈ ਇਸ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ ਉਹਦੀ ਟ੍ਰੀਟਮੈਂਟ ਲਈ ਫਾਰਾ ਕੁਝ ਅਸੀਂ ਬੱਚਿਆਂ ਨੂੰ ਜਾਗਰੂਕਤਾ ਲਈ ਅਸੀਂ ਇੱਥੇ ਆਯੋਜਨ ਕੀਤਾ ਸੀ ਹਮ ਜ਼ਿਆਦਾਤਰ ਕਾਰਨ ਕੀ ਡਰਗ ਵਗੈਰਾ ਹਾਂਜੀ ਅ ਪਹਿਲਾਂ ਅ ਅੱਜਕੱਲ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਸਾਡਾ ਯੂਥ ਹੈ ਉਹ ਡਰਗਸ ਦੇ ਵਿੱਚ ਬਹੁਤ ਜ਼ਿਆਦਾ ਡੁੱਬਿਆ ਹੋਇਆ ਹੈ ਜਿਸ ਕਰਕੇ ਸਰਕਾਰ ਵੀ ਬਹੁਤ ਸਾਰੇ ਅ ਅਪਰਾਲੇ ਕਰ ਰਹੀ ਹੈ ਤੇ ਉਸ ਵਿੱਚ ਵੀ ਜਿਹੜਾ ਸਭ ਤੋਂ ਜ਼ਿਆਦਾ ਕਾਰਨ ਹੈਗਾ ਅੱਜ ਕੱਲ ਉਹ ਡਰਗਸ ਦਾ ਹੈ ਟੀਕੇ ਸੇਮ ਸਰੀਂਜ ਯੂਜ਼ ਕਰਦੇ ਹੈ ਯੂਥ ਤਾਂ ਸਾਫ ਸਰੀਂਜਾਂ ਨਹੀਂ ਯੂਜ਼ ਕਰਦੇ ਹੈ ਤੇ ਉਸ ਕਰਕੇ ਜਿਹੜਾ ਹੈਗਾ ਐਚ ਆਈ ਵੀ ਸਭ ਤੋਂ ਜ਼ਿਆਦਾ ਫੈਲਦਾ ਹੈ ਜਿਸ ਕਰਕੇ ਵੀ ਬੱਚਾ ਨੂੰ ਇਸ ਬਾਰੇ ਦੱਸਿਆ ਗਿਆ ਹੈ